ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਬਾਈ ਆਪਾਂ ਰੰਗੇ ਨੂੰ ਕਰਦੇ ਆਂ ਫੋਨ, ਭਰਾ ਨੂੰ, ਤੇ ਉਹਦੀ ਵੀਡੀਓ ਥੋੜਾ ਕਮੈਂਟਾਂ 'ਚ ਆਇਆ ਸੀਗਾ ਵੀ ਸਹੀ ਸਹੀ ਬੋਲੇ ਭਰਾ, ਤੇ ਉਹਨੂੰ ਆਪਾਂ ਫੋਨ ਲਾਉਣੇ ਆ ਤੇ ਫੋਨ ਲਾ ਕੇ ਆਪਾਂ ਤੇ ਸਦਾ ਲੈਂਦੇ ਆ ਉਹਨੂੰ, ਠੀਕ ਹੈ ਬਈ। ਤੇ ਲਾ ਲੈਂਦੇ ਆ ਫੋਨ। ਆਹ ਦੇਖੋ ਬਈ ਪਿੰਡ ਦੀ ਲੋਕੇਸ਼ਨ ਪੂਰੀ, ਗੁਰਦੁਆਰਾ, ਧੁੰਦ ਪਈ ਹੈ, ਬੱਦਲਵਾਈ ਹੋਈ ਖੜੀ ਅੱਜ, ਘੰਟੀ ਜਾਈ ਜਾਂਦੀ ਹੈ। ਹੈਲੋ, ਹਾਂ ਰੰਗੇ, ਕਿੱਥੇ ਆ ਬਈ? ਆਈ 10 ਕੁ ਮਿੰਟ ਯਾਰ, ਇੱਕ ਵੀਡੀਓ ਸ਼ੂਟ ਕਰਨੀ ਆਪਾਂ। ਠੀਕ, ਕਿੱਥੇ, ਘਰ ਕੋਲ ਹੀ ਆ? ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ, ਆ ਜਾ ਚੱਲ। ਹਾਂ, ਸਿੱਧਾ ਬਸ ਕੋਠੇ ਤੇ ਆ ਮੈਂ ਚੜ੍ਹਿਆ ਹੀ। ਠੀਕ ਹੈ। ਹਾਂਜੀ ਬਈ, ਰੰਗਾ ਆ ਰਿਹਾ ਤੇ ਉਹਨੇ ਮੈਂ ਤੁਹਾਨੂੰ ਦਿਖਾਉਣਾ। ਹਾਂਜੀ ਬਈ, ਆਇਆ ਆਇਆ, ਰੰਗਾ ਆ ਗਿਆ ਜੀ। ਉਹ ਆ ਗਿਆ ਰੰਗਾ, ਮਸ਼ਹੂਰ ਬੰਦਾ ਬਈ। ਆ ਛਤਰੀ ਚੱਕ ਲਈ। ਆ ਬਈ, ਆ ਬਈ ਥੱਲੇ ਨਹੀਂ, ਹਾਂ, ਇਹ ਤੇ ਪੱਠੇ ਪਾਵਾਂਗੇ। ਆ ਜਾ, ਆ ਜਾ ਯਾਰ, ਤੇਰੀ ਉਡੀਕ ਹੈ। ਕਮੈਂਟਾਂ ਦੇ ਵਿੱਚ ਬਹੁਤ ਕੁਛ ਆਇਆ, ਕਹਿੰਦੇ ਵੀ ਬਾਈ ਨੂੰ। ਆ ਜਾ, ਆ ਜਾ, ਕੋਈ ਨਹੀਂ। ਤੇ ਰੰਗਾ ਬਾਈ ਆ ਚੁੱਕਿਆ ਹੈ। ਰੰਗਾ ਨਾਮ ਬਾਈ ਰੰਗਾ, ਰੈਪਰ ਵੀ ਹੈ ਤੇ ਤੁਹਾਨੂੰ ਅੱਜ ਰੈਪ ਵੀ ਕਰਕੇ ਦਿਖਾਵਾਂ ਕਬੂਤਰਾਂ ਬਾਰੇ। ਤੇ ਬੰਦਾ ਘੈਂਟ ਹੈ ਯਾਰ, ਨਾਈਸ ਬੰਦਾ, ਕੰਮ ਆਉਂਦਾ ਆਪਣੇ ਪੂਰਾ। ਤੇ ਆ ਗਿਆ ਬਾਈ ਭਰਾ। ਹੋਰ ਬਾਈ?
ਕੀ ਹਾਲ ਆ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ ਆ? ਵਧੀਆ, ਵਧੀਆ, Love you, love you.
ਲਵ you. ਠੀਕ ਆ।
ਮੈਂ ਦੱਸੀ ਜਾਂਦਾ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਵੀ ਰੰਗਾ ਰੈਪ ਵੀ ਕਰਦਾ, ਠੀਕ ਹੈ।
ਹਾਂਜੀ ਬਾਈ। ਅੱਛਾ। ਗਏ ਸੀ ਨਾ 2-3 ਦਿਨ, ਟਾਈਮ ਨਹੀਂ ਲੱਗ
ਅੱਜ ਮੇਰੀ ਗੱਲ ਸੁਣ ਤੂੰ, ਅੱਜ ਰੈਪ ਵੀ ਦਿਖਾਉਣੇ ਆ, ਠੀਕ ਹੈ, ਮਾੜੇ ਜਿਹੇ। ਚੱਲ ਕਬੂਤਰਾਂ ਬਾਰੇ ਇੱਕ ਸੁਣਾ ਦੇ ਰੈਪ ਯਾਰ, ਊਂ ਤਾਂ ਚੱਲ ਬਹੁਤ ਸੁਣਾਉਣਾ ਤੂੰ, ਕਬੂਤਰਾਂ ਸੁਣਾ ਦੇ ਕੋਈ ਰੈਪ।
ਰੈਪ ਵਿੱਚ ਸ਼ੇਰ ਲਿਖਿਆ ਹੋਇਆ।
ਇੱਧਰ ਕਰਕੇ, ਇੱਧਰ। ਹਾਂ।
ਕਹਿੰਦੇ ਮੁੰਡਾ ਛੋਟੀ ਉਮਰੇ ਹੀ ਸ਼ੌਂਕ ਪਾਇਆ ਕਬੂਤਰਬਾਜੀ ਦਾ। ਮੁੰਡਾ ਛੋਟੀ ਉਮਰੇ ਸ਼ੌਂਕ ਪਾਇਆ ਕਬੂਤਰਬਾਜੀ ਦਾ, ਕੰਮ ਧੰਦਾ ਨਹੀਂ ਕਰਦਾ, ਕਹਿੰਦੇ ਚੱਕ ਛਤਰੀ ਫਿਰਦਾ ਪਿੰਡ 'ਚ ਘੁੰਮਦਾ।
ਵਾਹ।
ਲੱਗਦਾ ਐ ਇਸ ਗੇੜੇ ਜਿੱਤੂਗਾ ਬਾਜੀ ਦਾ ਕੱਪ।
ਵੈਰੀ ਗੁੱਡ, ਬਹੁਤ ਸੋਹਣਾ ਬਾਈ। ਹੋਰ ਸੁਣਾ ਦਿਓ ਇੱਕ ਅੱਧਾ ਕੋਈ ਰੈਪ।
ਰੈਪ ਕੀ ਹੈ? ਵਾਹ ਬਾਈ, ਪੱਠੇ ਯਾਰ। ਆਹ ਮਤਲਬ ਨਵੇਂ ਕਢਾਏ ਆ ਨਾ ਬਾਈ?
ਪੱਠੇ ਨਵੇਂ ਕਢਾਏ ਆ ਬਾਈ। ਤੇ ਕਰਾ ਦੇ ਸ਼ੌਂਕ ਭਰਾਵਾਂ ਨੂੰ ਅੱਜ ਯਾਰ, ਦੱਸ ਦੇ, ਸਹੀ ਤਰੀਕੇ ਨਾਲ ਦੱਸ ਦੇ ਯਾਰ।
ਇਹ ਦੱਸ ਭਰਾਵਾਂ ਨੂੰ ਬਿਲਕੁਲ, ਉਹ ਤਾਂ ਖੱਪ ਚੌੜ ਚ ਬਣਾਤੀ ਆਪਾਂ ਖੱਪ।
ਉਦੋਂ ਚੱਲ ਆਪਾਂ ਕੰਮ ਕਰੀ ਜਾਂਦੇ ਸੀ ਨਾ।
ਉਦੋਂ ਸੀਰੀਅਸ ਨਹੀਂ ਸੀ ਨਾ, ਸੀਰੀਅਸ ਆਪਾਂ। ਤੇ ਅੱਜ ਮੈਂ ਦਿਖਾਉਣੇ ਬਾਈ ਦੇ ਪੱਠੇ ਆਪਾਂ।
ਹਾਂ ਹਾਂ, ਲਾ ਜੀ।
ਵਾਹ, ਸ਼ਾਨਦਾਰ ਪੱਠੇ।
ਦਿਖਾ, ਸ਼ੌਂਕ ਕਰਾ। ਲਓ ਜੀ, ਰੰਗਾ ਉਸਤਾਦ ਪਹੁੰਚ ਚੁੱਕੇ ਆ।
ਬਾਈ ਨੇ ਪੱਠਾ, ਬਾਈ ਇਹ ਪੱਠਾ ਯਾਰ ਕਿਹੜੇ ਕਬੂਤਰ ਦਾ?
ਇਹ ਬਾਈ ਆਪਣੇ ਪੱਲੇ ਵਾਲੇ ਦਾ, ਪੱਲੇ ਵਾਲਾ ਕਬੂਤਰ ਆ।
ਦਿਖਾ ਪੱਠਾ। ਇਹ ਯਾਰ ਫਿਣਸੀਆਂ ਹੋ ਗਈਆਂ ਸੀ ਬਈ ਇਹਦੇ।
ਚਿੱਟੀ ਆ। ਹਾਂ ਯਾਰ, ਮੱਛਰ ਦੇ ਘਰ ਨਾ, ਮੱਛਰ ਜਿਹਾ ਜਿਹੜਾ ਖੁੱਡੇ 'ਚ ਆਪਾਂ ਸਫਾਈ ਸਫੂਈ ਕਰਦੇ।
ਮੱਛਰ ਨਹੀਂ, ਮੈਂ ਸਫਾਈ ਸਾਰਾ ਕੁਝ ਆ।
ਇੱਧਰ ਆ, ਸਾਡਾ ਚੀਕਾ ਹੀ ਪਹੁੰਚਿਆ।
ਤੇ
ਚੀਕੇ ਪੱਠਾ
ਪੱਠੇ ਬਾਰੇ ਕਿਵੇਂ ਹੈ, ਕੀ ਕਹਿਣਾ ਚਾਹਣਾ ਇਹਦੇ ਯਾਰ? ਵਧੀਆ ਪੱਠਾ।
ਪੱਠਾ ਚੰਗਾ ਚੰਗਾ ਨਾ ਚੀਕੂ ਨਾ ਯਾਰ, ਚੌੜ ਨਹੀਂ ਕਰਨੀ ਇੱਕ ਤਾਂ ਯਾਰ ਸਾਡਾ ਬੰਦਾ।
ਇੱਥੇ ਬਹਿ ਜਾਓ, ਬਹਿ ਜਾਓ, ਵੀਡੀਓ ਬਣ ਰਹੀ ਹੈ ਤੁਹਾਡੀ ਆਵੇ। ਆਹ ਕਬੂਤਰ ਇਹਨਾਂ ਨੂੰ ਵੀ ਦਿਖਾ ਹੈ।
ਪੱਠਾ ਬਹੁਤ ਵਧੀਆ ਬਈ, ਇਹਦਾ ਪੱਠਾ ਬਹੁਤ ਸੋਹਣਾ।
ਆ ਵਧੀਆ। ਇਹ ਬਈ ਆਪਾਂ ਲਿਆਂਦਾ ਸੀਗਾ ਫੌਜੀ ਭਰਾ ਤੋਂ ਕਬੂਤਰ।
ਅੱਛਾ, ਫੌਜੀ ਬਾਈ ਆਪਣਾ ਨਾ
ਹਾਂ, ਫੌਜੀ ਤੋਂ। ਠੀਕ ਹੈ, ਬਹਿ ਜਾ, ਬਹਿ ਜਾ, ਬਹਿ ਕੇ, ਬਹਿ ਕੇ ਇਹਨਾਂ ਨੂੰ ਬਾਲਾ। ਠੀਕ ਹੈ, ਬਹਿ ਜਾਓ ਇੱਥੇ, ਬਹਿ ਜਾਓ ਇੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆ ਤੁਰਾ ਚੀਕੂ ਰਾ ਬੈਠ ਬੈਠ
ਇਹਨਾਂ ਨੂੰ ਦਿਖਾ। ਤੇ
ਆ ਵੇ ਆ ਵੇ
ਆ ਪੱਠਾ ਬਈ ਫੌਜੀ ਭਰਾ ਤੋਂ ਲਿਆਂਦਾ ਸੀ ਆਪਾਂ ਪੱਠਾ।
ਪੱਠਾ ਠੀਕ ਹੈ ਯਾਰ, ਪੱਲੇ ਚੰਗੇ ਆ ਕਬੂਤਰ ਦੇ।
ਹਾਂ ਵਧੀਆ, ਪੱਲੇ ਪੁੱਲੇ ਵੇਖ ਯਾਰ। ਡੱਬੇ ਉਹਦਾ ਨਾ ਦੂਸਰ ਜਿੱਤੀ ਸੀ ਕਬੂਤਰੀ, ਕੱਲੀ ਰਹਿ ਗਈ ਸੀ ਰਾਤ ਨੂੰ।
ਅੱਛਾ ਅੱਛਾ, ਉਹਦਾ ਆਇਆ ਨਾ।
ਹਾਂ, ਦੂਸਰ ਜਿੱਤੀ ਸੀ ਉਹਦੀ, 2023 ਦੀ ਗੱਲ ਆ ਸ਼ਾਇਦ।
ਹਾਂ,
ਤੇ ਦੂਸਰ ਜਿੱਤੀ ਸੀ, ਕੱਲੀ ਰਹਿ ਗਈ ਸੀ ਬਈ ਉਹਦੀ। ਉਵੇਂ ਤਾਂ ਚਾਰਾਂ 'ਚ ਕੱਚੀ ਹੋ ਗਈ ਸੀ, ਚਾਰਾਂ ਪੰਜਾਂ 'ਚ।
ਅੱਛਾ,
ਮਣੀ ਭਰਾ ਦਾ ਕਬੂਤਰ ਸੀ ਇੱਕ, ਤੇ ਇੱਕ ਬਈ ਗੁਰਵਿੰਦਰ ਪੱਕਾ ਕੋਠੀ ਵਾਲਿਆਂ ਦਾ ਸੀਗਾ, ਤੇ ਇੱਕ ਆਪਣਾ ਸੀ ਕਬੂਤਰ।
ਹੂੰ, ਅੱਛਾ
ਆਪਣਾ ਤਾਂ ਲਾ ਲਿਆ ਸੀ ਯਾਰ ਕੱਚੀ, ਉਹ ਰੌਲਾ ਜਿਹਾ ਪੈ ਗਿਆ ਸੀ ਥੋੜਾ ਜਿਹਾ।
ਅੱਛਾ। ਓ ਯਾਰ ਆਹੀ ਤਾਂ ਰੌਲਾ ਨਾ, ਜਦੋਂ ਰੌਲਾ ਪੈਂਦਾ ਨਾ ਕੰਮ ਟੇਢਾ ਹੋ ਜਾਂਦਾ।
ਤੇ ਹਾਂ, ਤੇ ਉਹ ਕੀ ਨਾਲ ਲੈਂਦੇ, ਪਿੰਡ 'ਚ ਹੋ ਗਿਆ ਸੀ ਕੋਈ ਦਿੱਕਤ ਜੀ ਮਾੜੀ ਮੋਟੀ, ਉਹ ਬਾਅਦ 'ਚ ਸੈੱਟ ਹੋ ਗਈ।
ਪਿੰਡ ਵਾਲੇ ਫਿਰ ਤੈਨੂੰ ਪਤਾ ਹੀ ਪਿੰਡ 'ਚ ਅੱਜਕੱਲ੍ਹ ਕਰਦੀ ਆ।
ਹਾਂ, ਉਹ ਬਸ ਹੋ ਜਾਂਦਾ ਯਾਰ ਐਵੇਂ। ਤੇ ਇੱਕ ਆਹ ਪੱਠਾ ਵੇਖੋ, ਤੇ ਇਹ ਉਹਨਾਂ ਦੇ ਪੱਠੇ ਆ ਇਹ।
ਪੱਠਾ ਪੱਠਾ।
ਇੱਕ ਆਹ ਰੱਤਾ ਜਿਹੜਾ ਦਿਖਾਇਆ ਸੀ, ਉਹਦਾ ਪੱਠਾ ਇਹ।
ਅੱਛਾ ਅੱਛਾ, ਇਹ ਉਹਦਾ ਹੀ ਉਹਨਾਂ ਭਰਾ ਹੀ ਉਹਨਾਂ ਦਾ।
ਹਾਂ, ਤੇ ਆਹ ਯਾਰ ਆਹ ਆਪਣੀ ਜਿਹੜੀ ਕਬੂਤਰੀ ਜਿੱਤੀ ਸੀਗੀ।
ਅੱਛਾ, ਖੱਟੀਆਂ ਅੱਖਾਂ ਆ ਨਾ।
ਹਾਂ, ਤੇ ਉਹ ਇੱਕ ਲੰਘ ਗਿਆ ਕਬੂਤਰ। ਠੀਕ ਹੈ, ਤੇ ਇੱਕ ਪੱਠਾ ਲੰਘ ਗਿਆ ਕਿ ਪਤਾ ਨਹੀਂ ਬਾਜ ਲੈ ਗਿਆ ਯਾਰ ਇਹ।
ਇਹ ਪੱਠੀ ਹੈ ਯਾਰ ਨਾ, ਕਬੂਤਰੀ ਹੈ ਇਹ।
ਪੱਠੀ ਆ, ਪਤਾ ਨਹੀਂ ਝਾੜ ਚ ਆ ਹਜੇ। ਹਾਂ, ਛੱਡਾਂਗੇ ਆਪਾਂ, ਬੰਦ ਕਰਤੀ ਇੱਕ ਵਾਰੀ।
ਹਾਂ
ਹਾਂ, ਕਬੂਤਰੀ ਆ, ਪਤਾ ਨਹੀਂ ਕੀ ਚੀਜ਼ ਹੈ।
ਨਹੀਂ, ਕਬੂਤਰੀ ਕਬੂਤਰੀ ਆ। ਠੀਕ ਆ।
ਤੇ ਹੈਂ, ਹਾਂ, ਪਿਆਰ ਸਪੋਰਟ ਸਾਰੇ ਭਰਾ ਬਹੁਤ ਕਰ ਰਹੇ ਆ।
ਹੋਰ ਬਾਈ ਫੁੱਲ ਪਿਆਰ ਦੇ ਰਿਹਾ ਭਰਾ, ਕਰ ਰਿਹਾ ਸਪੋਰਟ ਫੁੱਲ। ਵਾਹ ਯਾਰ, ਲਵ you ਭਰਾ, ਲਵ you.
ਹਾਂ ਹਾਂ,
Support ਕਰਿਆ ਕਰੋ ਭਰਾ ਦੀ ਆਪਣੇ ਦੀ ਯਾਰ।
ਤੇ ਉਹ ਤੁਹਾਡੇ ਮਤਲਬ ਆਪਣੇ ਰੰਗਾ ਭਰਾ ਬਈ ਰੈਪ ਵੀ ਕਰਦਾ ਤੇ ਮਿਊਜ਼ਿਕ ਵੀ ਕਰਦਾ। ਤੇ ਮੰਨ ਲਾ ਉਹ ਗਾਣੇ ਦਾ ਤੂੰ ਕੀ ਕਹਿੰਦਾ ਸੀ ਉਦੋਂ?
ਜਿਹੜਾ ਬਾਗੀ ਨਾ ਕੀਤਾ ਪਾਉਣ, ਇੱਕ ਬਾਗੀ ਨਾ ਆਪਣਾ।
ਹਾਂ, ਹੋਰ ਹੋਰ ਦਿਖਾ, ਹੋਰ ਦਿਖਾ,
ਇੱਕ ਤੁਹਾਨੂੰ ਕਬੂਤਰ ਹੋਰ ਦਿਖਾਉਣਾ ਅੱਜ ਚਿੱਟੀਆਂ ਅੱਖਾਂ ਦਾ।
ਚਿੱਟੀਆਂ ਅੱਖਾਂ ਦਿਖਾਓ,
ਕਬੂਤਰ ਦਾ ਕੱਦ ਕਾਠ ਦਿਖਾਉਣਾ ਇਹਨਾਂ ਨੂੰ ਬਾਈ ਹੁਣ ਅੱਜ। ਬਾਈ ਕਹਿੰਦੇ ਵੀ ਪਾਰ ਦਾ ਕਬੂਤਰ ਦੇਖਣਾ ਪਾਰ ਦਾ, ਅੱਜ ਬਾਈ ਉਹਨਾਂ ਨੂੰ ਵਿਖਾਉਣੇ ਆ। ਇਹ ਤਾਂ ਕਹਿਣ ਨੂੰ ਫਿਰ ਸਾਰੇ ਕਹਿੰਦੇ ਪਾਰ ਦਾ ਬੈਠਾ, ਇਹਨੂੰ ਕਹਿੰਦਾ ਵੀ ਪਾਰ ਦੀ ਨਸਲ।
ਦਿਖਾ
ਚਿੱਟੀ ਅੱਖ ਦਾ ਕਬੂਤਰ ਆ ਤੇ ਛਿੰਬ ਆ। ਤੇ ਕਬੂਤਰ ਦੀ ਲੁੱਕ ਦਿਖਾਉਣੇ ਆ
ਪੱਲੇ, ਦਿਖਾ ਪੱਲੇ, ਦਿਖਾ ਪੂਰੇ।
ਪੱਲੇ ਦੇ ਕਬੂਤਰ ਦੇ। ਤੇ ਕੌੜ ਵਾਲਾ ਯਾਰ ਚੱਕਿਆ
ਵੇਖ ਫੇਰ ਕਮੈਂਟ ਆਉਣਗੇ, ਤੂੰ ਫੜ ਕਬੂਤਰ ਨੂੰ ਸਹੀ ਤਰੀਕੇ ਨਾਲ, ਕਹਿਣਗੇ ਵੀ ਕਬੂਤਰ ਨਹੀਂ ਫੜਨਾ ਆਉਂਦਾ ਉਸਤਾਦ ਨੂੰ।
ਆ। ਕਬੂਤਰ ਫੜਾਂਗੇ ਆਪਾਂ, ਤੈਨੂੰ ਪਤਾ ਇੰਡਸਟਰੀ ਸਭ ਕੁਝ ਫੜਨ ਚਾਹੁੰਦੇ ਆ।
ਹਾਂ ਹਾਂ,
ਲੈ
ਇਹ ਲੱਤਾਂ, ਹਾਂ ਸਹੀ ਹੈ, ਸਹੀ ਹੈ। ਚੱਲ ਕਬੂਤਰ ਪੱਲੇ ਦਿਖਾ, ਪੱਲੇ ਪੱਲੇ ਸ਼ੌਂਕ ਕਰਾ।
ਪੱਲੇ ਬਾਈ ਪੱਲੇ ਦੇਖਣੇ, ਪੱਲੇ ਤੜੀ ਦੇਖੋ ਇਹਦੀ, ਉੱਤੇ ਗਿਰਦੀ ਜੀ ਫਿਰਦੀ ਆ ਭਰਾਵਾ।
ਹੂੰ, ਚਾਰ ਛੱਡਾਂਗੇ ਵੀ, ਛੱਡਾਂਗੇ ਆਪਾਂ ਕਬੂਤਰ, ਬਹੁਤ ਸੋਹਣਾ ਟਾਈਮ ਆ।
ਲੈ ਕਬੂਤਰ ਦਾ ਛੱਡਾਂਗੇ, ਇਹਨੂੰ ਛੱਡਦੇ ਨੇ, ਬੱਚੇ ਕਢਾਵਾਂਗੇ। ਕਬੂਤਰ ਦੀ ਨਸਲ ਪਤਾ ਕੀ ਹੁੰਦੀ ਆ, ਜਿਹਦੇ ਬੱਚੇ ਕਢਾਵਾਂਗੇ ਨਾ ਭਰਾਓ, ਇੱਕ ਗੱਲ ਯਾਦ ਰੱਖੋ, ਕਦੇ ਵੀ ਨਸਲ ਸ਼ੋਕੜ ਰੱਖੀ ਦਾ ਹੁੰਦਾ, ਬੱਚੇ ਛੱਡੀ ਦਿੰਦੇ ਆ। ਕਈ ਵਾਰੀ ਬੱਚਾ ਨਾ ਲੰਘ ਜੇ ਕਰਦੇ 100 ਬਾਜ ਪੈ ਜੇ ਤਾਂ ਆਪਣੇ ਕੋਲ ਮਗਰ ਜੜ ਤਾਂ ਬੈਠੀ ਆ।
ਇਸ ਕਬੂਤਰ ਬਾਰੇ ਕੋਈ ਸੁਣਾ ਦੇ ਕੋਈ ਰੈਪ ਫਿਰ।
ਕਬੂਤਰ ਕਹਿੰਦਾ ਮਾਲਕ ਨੂੰ ਨੇ ਪੁੱਛਿਆ, ਕਹਿੰਦਾ ਤੂੰ ਮੈਨੂੰ ਇੰਨੇ ਬਦਾਮ ਪਾਉਣਾ।
ਹਾਂ, ਥੱਲੇ ਚੀਕੂ, ਥੱਲੇ ਗਿਆ, ਥੱਲੇ ਗਿਆ, ਥੱਲੇ ਜਾ ਵੜਾ।
ਮਾਲਕ ਨੇ ਇੱਕ ਦਿਨ ਮੈਨੂੰ ਪੁੱਛਿਆ, ਕਹਿੰਦਾ ਤੈਨੂੰ ਮੈਂ ਇੰਨੇ ਬਦਾਮ ਪਾਉਣਾ, ਕਦੇ ਮੁੱਲ ਵੀ ਮੋੜੇਗਾ? ਕਹਿੰਦਾ ਮੇਰੇ ਸਾਈਆਂ, ਕਹਿੰਦਾ ਵਕਤ ਆਉਣ ਦੇ, ਕਹਿੰਦਾ ਅੜਿਆ ਹੋਇਆ ਕੱਪ ਤੈਨੂੰ ਹੀ ਚੁਕਾਉਣਾ।
ਵੈਰੀ ਗੁੱਡ ਬਾਈ, ਬਹੁਤ ਸੋਹਣਾ ਬਾਈ।
ਇਹ ਅੜਿਆ ਹੋਇਆ ਕੱਪ ਚੁਕਾਉਣਾ ਇਹਨੇ ਆਪਾਂ ਨੂੰ ਉਸਤਾਦ ਜੀ।
ਤੇ ਭਰਾ ਬਾਈ ਪੂਰਾ ਇਹਦਾ ਮਤਲਬ ਇਹ ਕਿਹੜਾ ਤੇਰਾ ਉਹ ਚੱਲਦਾ, ਇਹ ਕਾਸ ਤੇ ਚੱਲਦਾ?
ਹਾਂਜੀ
ਇੰਸਟਾਗ੍ਰਾਮ ਤੇ ਤੇਰੇ ਉਹ ਰੈਪ ਜਿਹੜੇ ਪਾਏ ਸੀ ਤੂੰ?
ਹਾਂ, ਇੰਸਟਾ ਤੇ ਬੀਬਾ ਬੋਏ 306
ਬੀਬਾ ਬੋਏ ਬਈ 306 ਗਰੁੱਪ ਆ।
ਆਪਣਾ ਗਰੁੱਪ ਆ, ਬੀਬੇ ਮੁੰਡੇ ਅਸਲੀ ਮਤਲਬ ਬੀਬੇ ਦਾ ਮਤਲਬ ਤਾਂ ਦੱਸਦਾ ਕਿ ਭਰਾਵਾਂ ਬੀਬੇ ਮਤਲਬ ਬੀਬੇ ਦਾ ਮਤਲਬ ਨਹੀਂ ਹੁੰਦਾ ਹਾਸਾ ਮਜ਼ਾਕ ਟਰੋਲ ਕਰਦੇ ਆ।
ਹਾਂ ਹਾਂ,
ਬੀਬੇ ਦਾ ਮਤਲਬ ਸ਼ਰੀਫ ਮੁੰਡੇ, ਸ਼ਰੀਫ ਮੁੰਡੇ ਬਾਈ।
ਸ਼ਰੀਫ ਮੁੰਡੇ।
ਹੋਰ ਤੁਹਾਨੂੰ ਦਿਖਾਉਣੇ ਆ
ਹੋਰ ਦਿਖਾਓ ਇੱਕ ਆ ਪੱਠੀ ਦਿਖਾ ਕਬੂਤਰੀ ਆਪਣੀ।
ਧੰਨੇ ਵਾਲੀ ਨਸਲ ਦਿਖਾਉਣੇ, ਧੰਨੇ ਵਾਲੀ ਦੇ ਨਾਲ। ਆਹਾ ਹਾ, ਸ਼ਾਨਦਾਰ ਨਸਲ ਧੰਨੇ ਵਾਲੇ ਦੀ ਬਾਈ, ਦੇਖੋ
ਧੰਨੇ ਵਾਲੀ ਨਹੀਂ ਇਹ ਵੱਜਦੀ ਆ ਰਾਜਨ ਵਾਲਿਆਂ ਚ।
ਰਾਣਾ ਵਾਲੇ ਦੀ ਇੱਕ ਰਾਈਆਂ ਵਾਲੇ ਦੀ ਨਸਲ ਸੀ ਨਾ ਆਪਣੇ ਕੋਲ।
ਹਾਂ, ਧੰਨੇ ਵਾਲੀ ਨਸਲ ਤਾਂ ਤੈਨੂੰ ਮੈਂ ਦਿਖਾਉਣਾ। ਆ ਬੈਠਾ, ਆ ਬੈਠਾ ਪੱਠਾ ਲਾਲ ਚੀਨਾ।
ਔਰ ਲੈ ਲਓ
ਹਾਂ, ਇਹ ਥੋੜਾ ਦਿੱਕਤ ਹੋ ਗਈ ਸੀ ਇਹਨੂੰ,
ਹੋਰ ਸਰ ਦਵਾਈ ਦੇ ਰਿਹਾ
ਪੁਰਾਣੇ ਕਬੂਤਰ ਛੱਡਤੇ ਸੀ, ਘੱਟ ਆ ਥੋੜੀ ਨੌਲੇਜ ਤੇ।
ਤੇ ਕਰੀਏ ਕਿ ਹੁਣ ਅੱਜ ਕੱਲ੍ਹ ਤਾਂ ਸ਼ੂਟਿੰਗ ਚੱਲਦੀ ਰਹਿੰਦੀ ਆ, ਆਪਣੀ ਬੀਜੀ ਬਹੁਤ ਰਹਿੰਦੇ ਆ। ਕੋਈ ਨਾ, ਆਪਣਾ ਇੰਸਟਾ ਤੱਕ ਦੇਖੋ, ਆਪਾਂ ਲਾਈਵ ਵੀ ਇੱਕ ਚੈਨਲ ਹੈਗਾ ਆਪਣਾ ਨਾਰੰਗ, ਨਾਰੰਗ ਸਟੂਡੀਓ ਤੇ ਦੇਖੋ ਜਾ ਕੇ।
ਲੈ ਦਿਖਾਈ ਆਹ ਪੱਠਾ ਭਰਾ ਨੂੰ।
ਪੱਲੇ ਦੇਖੋ, ਤੜੀ ਦੇਖੋ ਪੱਲਿਆਂ ਦੀ। ਆਹ ਚੀਜ਼ ਹੁੰਦੀ ਜ਼ਰੂਰੀ ਕਬੂਤਰ ਦੇ ਜਿਹੜੇ ਇਕੱਠਾ ਕਰ ਲਿਆ।
ਹੂੰ,
ਇਹ ਵਧੀਆ ਭਰਾ ਵਧੀਆ, ਤੇਰੇ ਸੁਣਾ ਹੋਰ ਠੀਕ ਆ?
ਹੋਰ ਫਿਰ ਠੀਕ ਹੈ, ਵਧੀਆ ਸਾਰੇ। ਮੈਂ ਕਿਹਾ ਸੀ ਕੱਲ ਘਰੇ ਯਾਰ, ਤੂੰ ਹੈ ਹੀ ਨਹੀਂ ਸੀਗਾ।
ਉਹ ਕੱਲ ਕੀ ਮੈਂ ਨਾ ਯਾਰ ਤੈਨੂੰ ਪਤਾ ਆਪਣੇ ਬਾਈ ਬਾਗੀ ਦਾ ਨਵਾਂ Song ਆ ਰਿਹਾ ਨਾ, ਸ਼ਾਇਦ ਤੱਕ ਜਾਣਦੇ ਹੋ ਬਾਗੀ ਦਾ ਨਵਾਂ Song।
ਅੱਛਾ।